ਸਾਡੇ ਸਿਆਸੀ ਲੀਡਰ ਸਰਕਾਰ ਬਣਾਉਣ ਤੋਂ ਪਹਿਲਾਂ ਬੇਰੁਜ਼ਗਾਰਾਂ ਨਾਲ ਕਿਵੇਂ ਵਾਅਦੇ ਕਰਦੇ ਨੇ, ਇਸ ਦਾ ਭਾਂਡਾਫੋੜ ਕੀਤਾ ਹੈ ਬਿਜਲੀ ਬੋਰਡ ਵਿੱਚ ਕੰਮ ਕਰਦੇ ਠੇਕਾ ਆਧਾਰਿਤ ਮੀਟਰ ਰੀਡਰਾਂ ਨੇ। ਉਹਨਾਂ ਨੇ ਦੋ ਵੀਡੀਓ ਜਾਰੀ ਕੀਤੀਆਂ ਨੇ, ਜੋ ਮੌਜੂਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਹੈ। 3 ਸਾਲ ਪਹਿਲਾਂ ਇਹਨਾਂ ਆਗੂਆਂ ਨੇ ਬੇਰੁਜ਼ਗਾਰਾਂ ਨਾਲ ਕਿਵੇਂ ਵਾਅਦੇ ਕੀਤੇ ਸਨ, ਉਹ ਤੁਸੀਂ ਸੁਣ ਲਵੋ। ਇਸ ਸਾਰੇ ਕਾਸੇ ਦਾ ਭਾਂਡਾਫੋੜ ਕੀਤਾ ਹੈ ਗੁਰਜੀਤ ਸਿੰਘ, ਲਖਵੀਰ ਸਿੰਘ ਅਤੇ ਸਟਾਲਿਨਜੀਤ ਸਿੰਘ ਨੇ।
ਕੁਲਤਾਰ ਸਿੰਘ ਸੰਧਵਾਂ, ਵਿਧਾਇਕ ਕੋਟਕਪੂਰਾ, ਇਹਨਾਂ ਨੌਜਵਾਨਾਂ ਨਾਲ ਵਾਅਦਾ ਕਰਦਾ, ਗੁਰੂ ਮਿਹਰ ਕਰੇਗਾ, ਤੁਹਾਡੇ ਰਾਹੀਂ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣਨ ਵਾਲੀ ਹੈ। ਸਰਕਾਰ ਬਣਦਿਆਂ ਸਾਰ ਤੁਹਾਡੇ ਨਾਲ ਇਹ ਜਿਹੜੀ ਹੁੰਦੀ ਬੇਇਨਸਾਫੀ, ਇਹਦਾ ਹੱਲ ਕਰਾਂਗੇ।
ਅਸੀਂ ਬਿਜਲੀ ਦੇ ਪੁਰਾਣੇ ਬਕਾਏ ਮਾਫ ਕੀਤੇ ਹੈ ਤੇ ਬਿਜਲੀ 3 ਰੁਪਏ ਸਸਤੀ ਕੀਤੀ ਹੈ, ਜਿਹਦਾ ਹੁਣ ਹਰ ਪੰਜਾਬੀ ਨੂੰ ਫਾਇਦਾ ਹੋ ਰਿਹਾ, ਹਰ ਘਰ ਨੂੰ ਫਾਇਦਾ ਹੋ ਰਿਹਾ, ਹਰ ਘਰ ਦੇ ਬਿੱਲ ਘੱਟ ਆ ਰਹੇ। ਪਰ ਮੈਨੂੰ ਇੱਕ ਦਿੱਕਤ ਆ ਰਹੀ ਹੈ ਕਿ ਜਿਹੜੇ ਬਿੱਲ ਦੇਣ ਵਾਲੇ ਬੰਦੇ ਹੈ, ਉਹਨਾਂ ਨੂੰ ਪ੍ਰਾਈਵੇਟ ਕੰਪਨੀ ਦੇ ਰਾਹੀਂ ਰੱਖਿਆ ਹੋਇਆ ਹੈ, ਜਿਹਦੇ ਨਾਲ ਸਾਡੇ ਸਹੀ ਕੰਮ ਨਹੀਂ ਹੁੰਦੇ। ਮੈਂ ਇਹ ਐਲਾਨ ਕਰਨਾ ਚਾਹੁੰਦਾ, ਇਹ ਮੈਂ ਵਾਅਦਾ ਕਰਨਾ ਚਾਹੁੰਦਾ ਕਿ ਜਿਹੜੇ ਇਹ ਮੀਟਰ ਰੀਡਰ ਹੈ, ਅਸੀਂ ਇਹਨਾਂ ਨੂੰ ਸਿੱਧਾ ਬੋਰਡ ਦੇ ਵਿੱਚ ਭਰਤੀ ਕਰਾਂਗੇ ਔਰ ਇਹੀ ਮੀਟਰ ਰੀਡਰਾਂ ਨੂੰ ਭਰਤੀ ਕਰਾਂਗੇ। ਇਸ ਲਈ ਆਉਣ ਵਾਲੇ ਸਮੇਂ 'ਚ ਤਾਂ ਕਿ ਜਿਹੜੀ ਬਿਜਲੀ ਦੇ ਬਿੱਲਾਂ ਦੀ ਦੇਣ ਦੇ ਜਾਣ ਦਾ ਹੈ ਕੰਮ, ਉਹ ਦਿੱਕਤ ਨਾ ਆਵੇ। ਇਹ ਪੱਕੇ ਤੌਰ ਤੇ ਮੁਲਾਜ਼ਮ ਹੋਣਗੇ ਬੋਰਡ ਦੇ, ਤਾਂ ਕੋਈ ਦਿੱਕਤ ਨਹੀਂ ਆਏਗੀ। ਧੰਨਵਾਦ।
ਅਸੀਂ 1600 ਮੀਟਰ ਰੀਡਰ ਪੰਜਾਬ ਦੇ ਵਿੱਚ ਐਜ਼ ਫॉर ਮੀਟਰ ਰੀਡਰ ਕੰਮ ਕਰਦੇ ਹਾਂ, ਜੋ ਘਰ ਘਰ ਵਿੱਚ ਜਾ ਕੇ ਬਿੱਲ ਬਣਾਉਣੇ ਵੀ ਤੇ ਬਿੱਲਾਂ ਨੂੰ ਵੰਡਦੇ ਵੀ ਨੇ। ਪਿਛਲੇ 2020 ਦੇ ਵਿੱਚ ਸਾਡੀਆਂ ਕਜ਼ੇਨ ਕੰਪਨੀ ਵੱਲੋਂ ਪੰਜ ਤੇ ਤਿੰਨ ਕੰਪਨੀਆਂ, ਫਲੂਇਡਕਨ ਕੰਪਨੀ ਵੱਲੋਂ ਤਿੰਨ ਤਨਖਾਹਾਂ ਸਾਨੂੰ ਨਹੀਂ ਦਿੱਤੀਆਂ ਗਈਆਂ ਤੇ ਜੋ ਕੰਪਨੀ ਨੇ ਲਿਆਈ 15,000 ਡੀਡੀ, ਉਹ ਵੀ ਸਾਨੂੰ ਨਹੀਂ ਮਿਲਿਆ। ਸਾਨੂੰ ਗੌਰਮੈਂਟ ਦੇ ਕੋਲੋਂ ਕੰਪਨੀ ਲੈ ਰਹੀ ਹੈ 30 ਤੋਂ 35 ਹਜ਼ਾਰ ਪਰ ਪਰਸਨਲ, ਪਰ ਵਿਅਕਤੀ ਲੈ ਰਿਹਾ, ਪਰ ਮੀਟਰ ਰੀਡਰ ਨੂੰ ਕੋਈ 4 ਤੋਂ 5 ਹਜ਼ਾਰ ਰੁਪਈਆ ਦਿੱਤਾ ਜਾਂਦਾ ਸਿੱਧਾ, ਜਿਸ ਦੇ ਵਿੱਚ 25 ਤੋਂ 30 ਹਜ਼ਾਰ ਰੁਪਈਆ ਕੰਪਨੀ ਲੈ ਰਹੀ ਹੈ ਜਾਂ ਮਹਿਕਮੇ ਦੇ ਕੁਝ ਅਧਿਕਾਰੀ ਆ ਸ਼ਾਇਦ ਉਹ ਲੈ ਰਹੇ ਆ। ਜਿੰਨੇ ਵੀ ਅਸੀਂ ਮੀਟਰ ਰੀਡਰ ਆ, ਕਿਸੇ ਨੇ ਡਿਪਲੋਮਾ ਕੀਤਾ, ਬੀਟੈਕ ਕੀਤੀ, ਕੋਈ ਆਈਟੀਆਈ ਹੋਲਡਰ ਹੈ ਨਾ ਜੀ। ਪਰ ਸਾਨੂੰ ਦਬਾਇਆ ਜਾਂਦਾ। ਜਦੋਂ ਅਸੀਂ ਬੋਲਦੇ ਹਾਂ, ਸਟ੍ਰਾਈਕ ਕਰਦੇ ਹਾਂ, ਆਪਦੀਆਂ ਤਨਖਾਹਾਂ ਮੰਗਦੇ ਹਾਂ, ਉਲਟਾ ਸਾਨੂੰ ਜਾਂ ਤਾਂ ਮਹਿਕਮੇ ਵਿੱਚੋਂ ਕੱਢ ਦਿੱਤਾ ਜਾਂਦਾ ਜਾਂ ਸਾਡੇ ਤੇ ਇਨਫੋਰਸਮੈਂਟਾਂ ਪਾਈਆਂ ਜਾਂਦੀਆਂ ਹਨ। ਮਾਨਸਿਕ ਤੌਰ 'ਤੇ ਬਹੁਤ ਪਰੇਸ਼ਾਨ ਕੀਤਾ ਜਾਂਦਾ, ਇਹ ਕਿਉਂ ਕਰਦੇ ਆ? ਪਰ ਅਸੀਂ ਤਾਂ ਆਪਦਾ ਹੱਕ ਮੰਗਦੇ ਹਾਂ। ਅਸੀਂ ਤਾਂ ਇਹ ਗੱਲ ਕਹਿੰਦੇ ਸਾਨੂੰ ਬਣਦੀ ਤਨਖਾਹ ਜਿੰਨੀ ਵੀ ਸਾਨੂੰ ਦਿੱਤੀ ਜਾਵੇ, ਨਹੀਂ ਤਾਂ ਮਹਿਕਮੇ ਕੋਲ ਇੱਕ ਮੰਗ ਕੀਤੀ, ਸਾਨੂੰ ਨਹੀਂ ਬਾਹਲਾ ਤਾਂ 15,000 ਰੁਪਈਆ ਦਿੱਤਾ ਜਾਵੇ, ਠੀਕ ਹੈ, ਜੋ ਕਿ ਤਾਂ ਕਿ ਆਪਦਾ ਟਾਈਮ ਪਾਸ ਕਰ ਸਕੀਏ, ਆਪਦਾ ਰੁਜ਼ਗਾਰ ਆਪਦਾ ਚਲਾ ਸਕੀਏ, ਹੈ ਨਾ ਜੀ, ਮਹਿਕਮੇ ਥਰੂ। ਪਰ ਸਾਨੂੰ ਕੁਛ ਵੀ ਨਹੀਂ ਦਿੰਦੇ। ਜੇ ਅਸੀਂ ਕਹਿੰਦੇ ਹਾਂ ਸਾਨੂੰ ਬਦਲੀ ਕੀਤੀ ਜਾਂਦੀ, ਬਦਲੀ ਨਾ ਕੀਤੀ ਜਾਵੇ, ਹਰ 6 ਮਹੀਨਿਆਂ ਬਾਅਦ ਸਾਡੀ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਵਿੱਚ ਬਦਲੀ ਕੀਤੀ ਜਾਂਦੀ ਆ। ਜਾਂ ਸਾਨੂੰ ਮੁਸ਼ਕਲਾਂ ਆਉਂਦੀਆਂ ਪੈਂਦੀਆਂ, ਕਿਉਂਕਿ ਹਰੇਕ ਮੀਟਰ ਰੀਡਰ ਨੂੰ ਘਰ ਲੱਭਣੇ ਬਹੁਤ ਔਖੇ ਹੋ ਜਾਂਦੇ ਆ। ਇੱਕ ਪਿੰਡ ਦੇ ਵਿੱਚ 10 ਤੋਂ ਦਸ ਕਿੰਨੇ ਦਾ 1000 ਤੋਂ 1200 ਕਨੈਕਸ਼ਨ ਹੁੰਦਾ ਹੈ, ਜੋ ਲੱਭਣਾ ਬਹੁਤ ਬਰੀਕੀ ਦੇ ਨਾਲ ਹੁੰਦਾ, ਲੱਭਿਆ ਨਹੀਂ ਜਾਂਦਾ। ਹੁਣ ਪਿਛਲੇ ਸਮੇਂ ਦੇ ਵਿੱਚ ਜਦੋਂ ਧਰਨਾ ਕੀਤਾ, 2 ਮਹੀਨੇ ਅਸੀਂ 2021 ਦੇ ਵਿੱਚ ਪਟਿਆਲੇ ਹੈੱਡ ਆਫਿਸ ਦੇ ਮੂਹਰੇ ਬੈਠੇ ਰਹੇ, ਜਿੱਥੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ। ਸਿਰਫ ਸਿਰਫ ਤਨਖਾਹਾਂ ਦੀ ਮੰਗ ਕੀਤੀ ਸੀ ਇਕੱਲੀਆਂ ਆਪਦੀਆਂ ਦੀ, ਹੋਰ ਅਸੀਂ ਕੁਛ ਵੀ ਨਹੀਂ ਇਹਨਾਂ ਨੂੰ ਕਿਹਾ, ਨਾ ਤਨਖਾਹਾਂ ਦਿੱਤੀਆਂ ਅਤੇ ਨਾ ਕੀਤਾ। ਮੁੜ ਕੇ ਉੱਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਕੋਲ ਆਏ, ਉਹਨਾਂ ਨੂੰ ਅਸੀਂ ਸਾਰੀ ਆਪਦਾ ਮੁਸੀਬਤ ਦੱਸੀ ਵੀ ਸਾਡੇ ਨਾਲ ਐਂ ਕਰਦੇ ਆ, ਰੁਪਈਆ ਸਾਨੂੰ ਦੇਣਾ ਹੈਗਾ 6000, ਜਦ ਕਿ ਮਹਿਕਮੇ ਤੋਂ ਲੈਂਦੇ ਕਿ 30 ਤੋਂ 35,000 ਰੁਪਈਆ ਪਰ ਕੰਪਨੀ।
ਕੁਲਤਾਰ।
ਉਹਨਾਂ ਨੇ ਸਾਨੂੰ ਇੱਕ ਵਿਸ਼ਵਾਸ ਦਵਾਇਆ ਸੀਗਾ, ਜਦੋਂ ਸਾਡੀ ਸਰਕਾਰ ਆ ਗਈ ਤੁਹਾਨੂੰ ਬਣਦਾ ਤੁਹਾਡਾ ਹੱਕ ਦਿੱਤਾ ਜਾਊਗਾ, ਮਹਿਕਮੇ ਦੇ ਵਿੱਚ ਸੋ ਤੋਂ ਬਿਲਿੰਗ ਕਰਵਾਈ ਜਾਊਗੀ ਅਤੇ ਘੱਟ ਤੋਂ ਘੱਟ ਤੁਹਾਨੂੰ ਮਿਨੀਮਮ ਵੇਜ 15,000 ਰੁਪਈਆ ਦਿੱਤਾ ਜਾਊਗਾ। ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਵੀਡੀਓ ਹੈਗਾ, ਵੀਡੀਓ ਹੈਗਾ
ਸਾਡੇ ਕੋਲੋਂ ਬਤੌਰ ਉਹਨਾਂ ਦੀਆਂ ਸਪੀਕਰ ਸਾਹਿਬ ਦੀਆਂ ਵੀਡੀਓ, ਜਿਨ੍ਹਾਂ ਦੇ ਵਿੱਚ ਸਾਨੂੰ ਉਹਨਾਂ ਨੇ ਇਨਸਾਫ ਲਈ ਸਾਨੂੰ ਕਿਹਾ ਗਿਆ ਸੀਗਾ। ਮੁੜ ਕੇ 2022 ਦੇ ਵਿੱਚ ਸਾਨੂੰ ਇਹਨਾਂ ਨੇ ਜਿਹੜੇ 7 ਤੋਂ 8 ਬੰਦੇ ਮੂਹਰੇ ਲੱਗੇ ਸੀਗੇ ਹਨੇ ਆਪਦੇ ਹੱਕ ਲਈ, ਉਹਨਾਂ ਨੂੰ ਇਹਨਾਂ ਨੇ ਡਿਊਟੀ ਤੋਂ ਬਰਖਾਸਤ ਕਰ ਦਿੱਤਾ ਹੈ, ਜਿਸ ਦੇ ਵਿੱਚ ਸਾਡੀ ਕੋਈ ਵੀ ਗਲਤੀ ਨਹੀਂ ਹੈ, ਨਾ ਜਿਸ ਦੇ ਵਿੱਚ ਕੋਈ ਮਹਿਕਮੇ ਦਾ ਨੁਕਸਾਨ ਹੋਇਆ, ਨਾ ਹੀ ਕਿਸੇ ਖਪਤਕਾਰ ਦਾ ਨੁਕਸਾਨ ਹੋਇਆ, ਨਾ ਹੀ ਕੰਪਨੀ ਦਾ ਨੁਕਸਾਨ ਹੋਇਆ। ਸਾਨੂੰ ਬਹੁਤ ਹੀ ਜ਼ਿਆਦਾ ਵਿੱਚ ਉਹਨਾਂ ਨੇ ਮਾਨਸਿਕ ਟੌਰਚਰ ਵੀ ਬਹੁਤ ਕੀਤਾ, ਤੁਸੀਂ ਕਿਉਂ ਬੋਲਦੇ, ਕਿਉਂ ਨਹੀਂ ਬੋਲਦੇ। ਅਸੀਂ ਤਾਂ ਐਕਸ਼ਨ ਸਾਹਿਬ ਨੂੰ ਇਹ ਗੱਲ ਕਹੀ, ਸਾਡੀ ਜਿੰਨੀ ਬਣਦੀ ਸਾਨੂੰ ਤਨਖਾਹ ਦਿੱਤੀ ਜਾਵੇ। ਅਸੀਂ ਤਾਂ ਕਦੇ ਇਹਨਾਂ ਨੂੰ ਇਹ ਗੱਲ ਵੀ ਨਹੀਂ ਕਹੀ ਸੀਗੀ ਸਾਨੂੰ 20,000 25 ਦੇ ਦਿਓ, ਮੈਕਸੀਮਮ 15,000 ਰੁਪਈਆ ਦੇ ਹੀ ਸਕਦੇ ਆ ਜੀ। 8 ਤਨਖਾਹਾਂ ਦਿੱਤੀਆਂ ਨਹੀਂ, 8 ਤਨਖਾਹਾਂ ਮੰਗਦੇ ਆ ਤਾਂ ਉਲਟਾ ਸਾਨੂੰ ਖਰਾਬ ਕਰਦੇ ਆ ਜੀ।
ਸਾਨੂੰ ਮਹਿਕਮੇ ਤੋਂ ਬਰਖਾਸਤ ਕੀਤਾ ਗਿਆ, ਬਹਾਲ ਕੀਤਾ ਜਾਵੇ।
7 ਤੋਂ 8 ਬੰਦਿਆਂ ਨੂੰ ਸਾਨੂੰ ਡਿਊਟੀ ਦੇ ਉੱਤੇ ਉਹਨਾਂ ਨੇ ਆਈਡੀਆਂ ਬੰਦ ਕਰ ਦਿੱਤੀਆਂ ਬਿਨਾਂ ਕੋਈ ਨੋਟਿਸ ਦਿੱਤੇ ਤੋਂ। ਕੋਈ ਸਾਨੂੰ ਨੋਟਿਸ ਵੀ ਨਹੀਂ ਦਿੱਤਾ ਗਿਆ ਜੀ। ਜਦੋਂ ਨਾ ਨੋਟਿਸ ਦਿੱਤਾ ਅਤੇ ਨਾ ਸਾਨੂੰ ਉਦੋਂ ਬਾਅਦ ਕਹਿੰਦੇ ਆਈਡੀ ਅੱਜ ਚਲਾਉਣੇ, ਕੱਲ੍ਹ ਨੂੰ ਚਲਾਉਣੇ ਆ। ਅਫਸਰਾਂ ਕੋਲ ਵੀ ਬਹੁਤ ਧੱਕੇ ਖਾਧੇ, ਅੱਜ ਤੱਕ ਸਾਡੀ ਆਈਡੀ ਨਹੀਂ ਚੱਲੀ ਕਿਸੇ ਦੀ ਵੀ, ਜਿਹੜੇ ਅਸੀਂ ਮੇਨ ਮੂਹਰੇ ਬੰਦੇ ਲੱਗੇ ਸੀਗੇ ਜੀ।
ਸਰਕਾਰ ਦੇ ਵੀ ਕਿਸੇ ਬੰਦੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਹਾਂ, ਸਰਕਾਰ ਦੇ ਮਿਲੀ ਹੈ ਜੀ, ਐਸਸੀ ਸਾਹਿਬ ਨੂੰ ਮਿਲੇ ਆ ਜੀ, ਚੀਫ ਸਾਹਿਬ ਨੂੰ ਮਿਲੇ ਆ, ਠੀਕ ਹੈ ਜੀ, ਆਪਣਾ CMD ਸਾਹਿਬ ਨੂੰ ਮਿਲੇ। ਸਾਡੇ ਕੋਲ ਬਤੌਰ ਲੈਟਰ ਵੀ ਹੈਗੇ ਆ।
ਨਹੀਂ,
ਉਹਨਾਂ ਸਾਨੂੰ ਵਿਸ਼ਵਾਸ ਦਵਾਈ ਸਾਰਾ ਕੁਝ ਤਨਖਾਹਾਂ ਹੀ ਦੇਵਾਂਗੇ, ਪਰ ਅੱਜ ਤੱਕ ਨਹੀਂ ਦਿੱਤੀਆਂ ਜੀ।
ਉਸ ਟਾਈਮ
ਸਾਡੀ ਡਿਮਾਂਡ ਤਾਂ ਮੇਨ ਇਹ ਸਾਡੀਆਂ 1600 ਬੰਦੇ ਦੀਆਂ ਜਿੰਨਿਆਂ ਦੀਆਂ ਤਨਖਾਹਾਂ ਰਹਿੰਦੀਆਂ, ਠੀਕ ਹੈ ਜੀ, ਤਨਖਾਹਾਂ ਦਿੱਤੀਆਂ 8 ਮਹੀਨਿਆਂ ਦਾ, ਕਿਸੇ ਦੀ 3 ਮਹੀਨੇ ਰਹਿੰਦੀ, ਕਿਸੇ ਦੀ 5 ਰਹਿੰਦੀ, ਕਿਸੇ ਦੀ 8 ਰਹਿੰਦੀ ਹੈ, ਅਤੇ 15,000 ਰੁਪਈਆ ਡੀਡੀ ਰਹਿੰਦਾ ਸਾਰਿਆਂ ਦੇ, ਲਗਭਗ ਸਾਰੇ ਪੰਜਾਬ ਦੇ ਰਹਿੰਦਾ ਜੀ, ਕਿਉਂਕਿ 6000 ਤਨਖਾਹ ਨੂੰ 15,000 ਰੁਪਈਆ ਸਾਡੇ ਲਈ ਬਹੁਤ ਹੁੰਦਾ ਨਾ ਜੀ।
ਮੇਰੀ ਡੇਟ ਸਾਨੂੰ ਬਹਾਲ ਕੀਤਾ।
ਰਿਫੰਡੇਬਲ ਸੀਗਾ ਜੋ ਕਿ। ਅਤੇ ਸਾਨੂੰ ਜਿੰਨੇ ਵੀ ਬੰਦੇ ਇਹਨਾਂ ਨੇ ਆਈਡੀਆਂ ਬੰਦ ਕੀਤੀਆਂ ਜਾਂ ਕਈਆਂ ਦੀਆਂ ਗਲਤੀਆਂ ਵੀ ਹੋਈਆਂ, ਨਜਾਇਜ਼ ਗਲਤੀਆਂ ਉਹਨਾਂ 'ਤੇ ਕੀਤੀਆਂ, ਕਈਆਂ ਦੇ ਕੋਈ ਗਲਤੀ ਵੀ ਨਹੀਂ, ਉਹਨਾਂ ਨੂੰ ਬਹਾਲ ਕੀਤਾ ਜਾਵੇ ਜੀ।
ਕਿੰਨਾ ਕਿੰਨਾ ਟੋਟਲ ਸਟਾਫ ਹੈ ਤੇ ਕਿੰਨਾ ਦੀ ਆਈਡੀ ਬੰਦ ਹੈ?
ਅਸੀਂ ਹੈਗੇ ਇਕੱਲੇ ਸਾਡੇ ਫਰੀਦਕੋਟ ਦੇ ਵਿੱਚ ਵਿੱਚ, ਫਰੀਦਕੋਟ ਜ਼ਿਲ੍ਹੇ ਤੇ ਅਤੇ ਮੋਗੇ ਜ਼ਿਲ੍ਹੇ ਦੇ ਵਿੱਚ ਵਿੱਚ ਹੈਗੇ 9 ਜਾਣੇ ਇਕੱਲੇ, ਅਤੇ ਹੋਰ ਪੰਜਾਬ ਦੇ ਵਿੱਚ ਤਾਂ ਬਹੁਤ ਜਾਣੇ ਹੋਵਾਂਗੇ ਜਿਨ੍ਹਾਂ ਦੀਆਂ ਵੈਸੇ ਨਜਾਇਜ਼ ਤੌਰ 'ਤੇ ਕੀਤੀਆਂ, ਉਹ ਤਾਂ ਪਤਾ ਹੀ ਨਹੀਂ ਕਿੰਨੀਆਂ ਕੀਤੀਆਂ ਹੋਈਆਂ, ਜਿਹੜੇ ਮੇਨ ਸਟ੍ਰੈਕ ਦੇ ਵਿੱਚ ਸੀਗੇ।
ਬੰਦ ਆ। ਹਾਂਜੀ ਜੀ। ਅਸੀਂ ਬਹੁਤ ਯਾਨੀ ਕਿ ਸਪੀਕਰ ਸਾਹਿਬ ਕੋਲੇ ਵੀ ਗਏ, ਸਪੀਕਰ ਸਾਹਿਬ ਨੇ ਇਹ ਨਹੀਂ ਗੱਲ ਸਾਡੇ ਲਈ ਕੀਤਾ ਨਹੀਂ, ਉਹਨਾਂ ਨੇ ਫੋਨ ਵੀ ਲਾਇਆ ਨਾ, ਐਸਸੀ ਸਾਹਿਬ ਨੂੰ ਸੱਦਿਆ, ਜੋ ਐਸਸੀ ਸਾਹਿਬ ਨੇ ਕੋਈ ਨਹੀਂ ਸਾਡਾ ਠੋਸ ਕੋਈ ਇਹਨਾਂ ਨੇ ਕਿਹਾ ਸਾਨੂੰ, ਕਹਿੰਦੇ ਕਰ ਦਾਂਗੇ, ਉਹਨਾਂ ਨੂੰ ਕਿਹਾ ਵੀ ਗਿਆ ਇਹਨਾਂ ਨੇ ਕਰਕੇ ਦਿੰਨੇ, ਪਰ ਨਹੀਂ ਕੀਤਾ ਗਿਆ। ਫਿਰ ਸਪੀਕਰ ਸਾਹਿਬ ਨੇ ਉਹਨਾਂ ਦੀ ਬਦਲੀ ਵੀ ਕੀਤੀ ਸੀ, ਇਹ ਨਹੀਂ ਗੱਲ ਸਾਡੇ ਕਹਿਣ 'ਤੇ ਨਹੀਂ ਕੀਤੀ, ਪਰ ਸਾਡਾ ਮਸਲਾ ਨਹੀਂ ਹੱਲ ਹੋਇਆ। ਫਿਰ ਅਸੀਂ ਨਾ ਇੱਕ ਸੀਐਮ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਇੱਕ ਫਾਈਲ ਦਰਜ ਕੀਤੀ, ਫਾਈਲ ਪਾਈ ਸੀਗੀ ਜੀ। ਉਹ ਫਾਈਲ ਇਹਨਾਂ ਨੇ ਆਉਂਦੇ ਆਉਂਦੇ ਫਾਈਲ ਆਪਦੀ ਨੱਪ ਲਈ, ਕੋਈ ਉਹ 'ਤੇ ਕੀਤਾ ਨਹੀਂ ਗਾ। ਜਿਹੜੇ ਆਪਣੇ ਸੀਗੇ ਆਪਣੇ ਸਬੂਤ ਲਾਏ, ਸਾਡੇ ਪ੍ਰੂਫ ਲਾਏ ਸੀਗੇ, ਉਹ ਇਹਨਾਂ ਨੇ ਪਟਿਆਲੇ ਲਾ ਲਏ, ਦੂਜੀ ਇਹਨਾਂ ਨੇ ਔਨਲਾਈਨ ਆਪਦੀ ਕਰਤੀ ਬਠਿੰਡੇ, ਬਠਿੰਡੇ ਤੋਂ ਉਹਨਾਂ ਫਰੀਦਕੋਟ ਕਰਤੀ, ਤੇ ਉਹਨਾਂ ਵਿੱਚ ਉਹਨੂੰ ਉਹ ਵੀ ਲੈ ਕੇ ਭੇਜਤੇ। ਬਸ ਇਹਨਾਂ ਨੂੰ ਐਂ ਅਸੀਂ ਕੱਢਿਆ ਸੀਗਾ, ਠੀਕ ਹੈ। ਫਿਰ ਇਹ ਵਾਪਸ ਉਹਨਾਂ ਕੋਲ ਗਏ, ਸਰ ਜੀ ਸਾਡੇ 'ਤੇ ਕੀ ਪਾਇਆ? ਉਹ ਤੁਹਾਡੇ ਤਾਂ ਕੁਛ ਨਹੀਂ ਲਿਖਿਆ। ਫਿਰ ਉਹਦੇ RT ਬਾਈ RTI ਵਿੱਚ ਵੀ ਕੁਛ ਨਹੀਂ ਆਇਆ,
ਪਟਿਆਲੇ ਵਿਖੇ ਨਵਜੋਤ ਸਿੱਧੂ ਮਿਲੇ ਸੀਗੇ ਜੀ।
ਪਰ ਕੁਛ ਨਹੀਂ ਅਜੇ ਤੱਕ ਸਾਡਾ ਕੀਤਾ ਗਿਆ ਇਹਨਾਂ ਵੱਲੋਂ ਜੀ।
ਜਿਹੜੇ 1600 ਇੱਚੋਂ ਪੱਕੇ ਕੋਈ ਨਹੀਂ ਹੈ, ਸਾਰੇ ਕੱਚੇ ਹੈ?
ਸਾਰੇ ਕੱਚੇ ਆ ਜੀ।
ਅੱਛਾ, ਕਿੰਨੇ ਡੇਲੀ ਮਤਲਬ ਕਿ?
ਕੰਪਨੀਆਂ ਦੇਣਾ ਜੀ।
ਅਸੀਂ ਸਾਰੇ ਕੰਪਨੀਆਂ ਦੀਆਂ, ਦੋ ਕੰਪਨੀਆਂ ਪੰਜਾਬ 'ਚ ਕੰਮ ਕਰਦੇ ਸੀਗੇ। ਪਹਿਲਾਂ ਫਲੂਇਡ ਗ੍ਰਿਡ ਸੀਗੀ ਤੇ ਇੱਕ ਜ਼ੇਨ ਸੀਗੀ ਜੀ, ਇੱਕ ਸਟਰਲਿੰਗ ਸੀਗੀ।
ਅੱਛਾ ਜੀ। ਉਹਨਾਂ ਦੇ
ਕੰਪਨੀ ਕੋਈ ਵੀ ਆਉਂਦੀ ਹੈ, 2 ਸਾਲ ਬਾਅਦ ਯਾਨੀ ਕਿ ਖਤਮ ਹੋ ਜਾਂਦੀ, ਉਹ ਕੰਟਰੈਕਟ ਹੁੰਦਾ ਉਹਨਾਂ ਦਾ ਜੀ।
ਹਰੇਕ ਕੰਪਨੀ ਤਨਖਾਹ ਲੈ ਕੇ ਭੱਜੀ ਹੈ।
ਹਰੇਕ ਕੰਪਨੀ ਆਉਂਦੀ ਆ, ਐਂਡ ਵਾਲੀਆਂ 2 ਤੋਂ 4 ਤਨਖਾਹਾਂ ਲੈ ਕੇ ਭੱਜ ਜਾਂਦੀਆਂ ਜੀ। ਫਿਰ ਬੰਦਾ ਕਰੇ ਤਾਂ ਕਰੇ ਕੀ, ਹੈ ਨਾ ਜੀ? ਜਿਹੜੀਆਂ ਹੁਣ ਵੀ ਤਨਖਾਹਾਂ ਦਿੰਦੇ ਰਹੇ, ਵੈਸੇ ਵੀ ਇੰਨੇ ਸਾਲਾਂ ਦੇ ਵਿੱਚ ਕੋਈ ਪ੍ਰੋਪਰ ਤਨਖਾਹ ਨਹੀਂ ਆਉਂਦੀ। ਜੇ ਆਪਾਂ ਕਹਿ ਦਈਏ 1 ਤਰੀਕ ਨੂੰ ਤੇ 1 ਨੂੰ ਹੀ ਆਉਣੀ, ਕਈ ਵਾਰ 10 ਨੂੰ ਆ ਜਾਂਦੀ, ਕੋਈ 15 ਨੂੰ ਆ ਜਾਂਦੀ ਹੈ, ਕੋਈ ਇਹਨਾਂ ਦੀ ਮੈਕਸੀਮਮ ਹੈ ਨਹੀਂ। ਕਈ ਸਾਡੇ ਇਹੋ ਜਿਹੇ ਮੁਲਾਜ਼ਮ ਵੀ ਸਰ ਜਿਨ੍ਹਾਂ ਨੂੰ 3 ਤੋਂ 4,000 ਰੁਪਏ ਦਿੱਤਾ ਜਾਂਦਾ ਸਿਰਫ ਪਰ ਮੰਥ।
ਅੱਛਾ, ਤੁਸੀਂ ਕਹਿੰਦੇ ਹੋ 4000 ਰੁਪਏ ਜਾਂ 5000 ਰੁਪਏ ਮਿਲਦਾ, ਤੇ ਕੰਮ ਕਿੰਨਾ ਕਰਨਾ ਪੈਂਦਾ? ਕੰਮ ਕਿੰਨਾ ਹੈ?
ਕੰਮ ਸਾਰੀ ਦਿਹਾੜੀ, ਯਾਨੀ ਕਿ ਲਗਭਗ ਇੱਕ ਮਹੀਨੇ ਦੇ ਵਿੱਚ 27 ਤੋਂ 28 ਦਿਨ ਸਾਨੂੰ ਕਰਨਾ ਪੈਂਦਾ ਜੀ, ਪੂਰੀ ਦਿਹਾੜੀ ਦੇ ਸਰ ਜੀ।
ਪੂਰੀ ਦਿਹਾੜੀ ਦਾ ਕੰਮ ਹੈਗਾ?
ਬਿਲਿੰਗ ਕਰਨੀ ਆ ਸਰ, ਦਫ਼ਤਰ ਦਾ ਕੰਮ ਵੀ ਕਰਨਾ ਪੈਂਦਾ ਹੈ ਨਾ ਜੀ। ਜੇ ਸ਼ਨੀ ਐਤਵਾਰ ਵੀ ਬਿਲਿੰਗ ਕਰਦੇ, ਜਿਹੜਾ ਇਹਨਾਂ ਦਾ ਛੁੱਟੀ ਹੁੰਦੀ ਦਫ਼ਤਰਾਂ ਵਿੱਚ, ਉਦੋਂ ਵੀ ਬਿਲਿੰਗ ਕਰ ਲੈ, ਜੇ ਦਫ਼ਤਰ ਦਿਨ ਹੁੰਦੇ ਉਦੋਂ ਦਫ਼ਤਰ ਵਿੱਚ ਵੀ ਕੰਮ ਕਰਾਈਦਾ। ਇੱਕ ਦਿਨ ਦੇ ਵਿੱਚ ਇੱਕ ਮੀਟਰ 8 ਤੋਂ 9 ਲੱਖ ਰੁਪਈਆ ਦਿੰਦੇ ਜਰਨਲ ਦੇ ਵਿੱਚ। ਜੇ ਕੋਈ ਐਸਸੀ ਹੁੰਦਾ ਤਾਂ 2 ਤੋਂ 4 ਲੱਖ ਰੁਪਈਆ ਪ੍ਰਤੀ ਦਿਨ ਸਰਕਾਰ ਨੂੰ ਦਿੱਤਾ ਜਾਂਦਾ, ਤੇ ਸਾਨੂੰ ਦਿੱਤਾ ਜਾਂਦਾ ਸਿਰਫ 200 300 ਰੁਪਈਆ। 8 ਲੱਖ ਰੁਪਈਆ ਇੱਕ ਦਿਨ ਦਾ ਬੰਦਾ ਦੇਈ ਜਾਵੇ ਇੱਕ ਮੁਲਾਜ਼ਮ ਗੌਰਮੈਂਟ ਨੂੰ ਤੇ ਮਹਿਕਮੇ ਨੂੰ ਦਿੱਤਾ ਜਾਵੇ 200 ਰੁਪਈਆ, ਕਿੱਡੀ ਗੱਲ ਹੈ। ਇੱਕੋ ਇੱਕ ਮਹਿਕਮਾ ਬਿਜਲੀ ਮਹਿਕਮਾ ਪੰਜਾਬ ਦਾ, ਜਿਹੜਾ ਇੱਕ ਕਮਾਈ ਵਾਲਾ ਮਹਿਕਮਾ, ਜਿੱਥੋਂ ਇਹਨਾਂ ਨੂੰ ਕਮਾਈ ਆਉਣੀ ਹੁੰਦੀ ਆ, ਤੇ ਕਮਾਈ ਦੇਣ ਵਾਲਾ ਕੌਣ ਆ? ਮੀਟਰ ਆ। ਕਿਉਂਕਿ ਹਰੇਕ ਨੇ ਆਪਦਾ ਕੋਈ ਦਫ਼ਤਰ ਦੇ ਕੰਮ ਕਰਦਾ, ਕੋਈ ਆਪਦੇ ਫੀਲਡ ਦੇ ਕੰਮ ਕਰਦੇ, ਲੈਣ ਆਪਦੀ ਡਿਊਟੀ ਮੁਤਾਬਕ ਕਰਦੇ ਆ।
ਰੇਟ ਦੇ
ਸਿਰਫ ਔਰ ਸਿਰਫ ਮੀਟਰ ਇੱਕ ਰੀੜ੍ਹ ਦੀ ਹੱਡੀ ਮੰਨਿਆ ਗਿਆ ਮਹਿਕਮਾ, ਜਿਨ੍ਹਾਂ ਨੂੰ ਇਹਨਾਂ ਨੇ ਪ੍ਰਾਈਵੇਟ ਕੀਤਾ ਬਈ। ਜਿਹਨੇ ਪੈਸਾ ਦੇਣਾ ਉਹਨੂੰ ਆਪਾਂ ਦੇਣਾ ਕੁਛ ਨਹੀਂ, ਇੰਨਾ ਕੰਮ ਕਰਨਾ, ਮੌਤ ਦੇ ਮੂੰਹ 'ਚ ਰਹਿੰਦੇ, ਪਤਾ ਨਹੀਂ ਕਿਹੜੇ ਮੀਟਰ ਸ਼ਾਰਟ ਹੋਏ, ਕਿਹੜੇ 'ਚ ਕੀ ਹੋਏ, ਕਿਹੜੇ 'ਚ ਨਹੀਂ ਕੀ ਹੁੰਦਾ ਜੀ। ਬਹੁਤ ਮਹਿਕਮੇ ਦਾ ਕੀਤਾ ਵੀ ਹੈ, ਜਿਵੇਂ ਕਿ ਮੰਨ ਕੇ ਚੱਲੋ ਕੋਈ ਮੀਟਰ ਲੌਂਕਦੇ ਫਿਰਦੇ, ਤੁਸੀਂ ਆਮ ਵੇਂਹਦੇ ਹੋਵੋਗੇ ਹੈ ਨਾ, ਕਿਤੇ ਤਾਰਾਂ ਜੋੜ ਫਸੇ ਪਏ ਆ ਬਹੁਤ ਜ਼ਿਆਦਾ ਨਾ ਤਾਰਾਂ, ਉਹ ਸਾਰਾ ਅਸੀਂ ਜਿੰਨੇ ਮੇਨ ਮੂਹਰੇ ਲੱਗੇ ਸੀ ਨਾ ਜੀ, ਮੇਰੇ ਏਰੀਆ ਜਾ ਕੇ ਵੇਖ ਲਓ, ਮੇਰੇ ਇਕੱਲੇ ਕੋਲ 18 ਪਿੰਡ ਸੀਗੇ, ਉਹ ਹਰੇਕ ਆਪਣਾ ਜਲੂਸ ਕੱਢਿਆ ਸੀ, ਪੂਰਾ ਸੋਹਣਾ ਬਣਾਇਆ, ਜਿੱਥੇ ਮੀਟਰ ਲੌਂਕਦੇ ਮੀਟਰ ਸਹੀ ਕੀਤੇ, ਲਾਈਨਮੈਨਾਂ ਦੀ ਮਦਦ ਲਈ ਗਈ, ਜੇਈ ਸਾਹਿਬ ਦੀ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਗਈ, ਬਹੁਤ ਸੋਹਣੇ ਅਸੀਂ ਪਿੰਡ ਬਣਾਏ ਆਪਦੇ।
ਨਹੀਂ ਤੇ ਫਿਰ 4-5 ਹਜ਼ਾਰ 'ਚ ਤਾਂ ਕੌਣ ਨੌਕਰੀ ਕਰਦਾ? ਇਸ ਤੋਂ ਜ਼ਿਆਦਾ ਤਾਂ ਤੁਹਾਨੂੰ ਫੀਲਡ 'ਚ ਮਿਲ ਜਾਣਗੇ, ਫਿਰ ਕਿਉਂ ਉੱਥੇ ਲੱਗੇ ਹੋਏ ਹੋ?
ਅਸੀਂ ਨਾ ਇੱਕ ਜਦੋਂ 2000 ਕੋਈ 12 ਚ ਲੱਗਿਆ, ਕੋਈ 14 ਚ ਲੱਗਿਆ, ਕਿਉਂਕਿ ਸਾਡੇ 2014 'ਚ ਸਟਾਰਟਿੰਗ ਹੋਈ ਫਰੀਦਕੋਟ ਦੇ ਵਿੱਚ, ਕੋਟਕਪੂਰੇ ਪਹਿਲਾਂ ਹੋਈ ਆ। ਅਸੀਂ ਉਦੋਂ ਇੱਕ ਤਾਂ ਲੱਗੇ ਇਹ ਕਿ ਚੱਲ 5 ਤੋਂ 6 ਹਜ਼ਾਰ ਰੁਪਈਆ ਬਹੁਤ ਆ, ਕਿਉਂਕਿ ਸਰਕਾਰ ਬਦਲੂ। ਉਦੋਂ ਸੀਗੀ ਅਕਾਲੀ ਦਲ ਦੀ, ਇੱਕ ਆਪਾਂ ਨੂੰ ਮਾਣ ਮਹਿਸੂਸ ਹੁੰਦਾ ਕਿਵੇਂ ਨਾ ਕਿਵੇਂ ਆਪਾਂ ਪੱਕੇ ਹੋ ਜਾਵਾਂਗੇ। ਫਿਰ ਉਦੋਂ ਬਾਅਦ ਕਾਂਗਰਸ ਦੇ, ਕਾਂਗਰਸ ਸਰਕਾਰ ਉਹ ਸਾਨੂੰ ਪੱਕੀ ਕਰ ਦੂ। ਉਹਨਾਂ ਨੇ ਵੀ ਕੁਛ ਨਹੀਂ ਕੀਤਾ, 4.5 ਕੈਪਟਨ ਸਾਹਿਬ ਨੇ ਊਂ ਹੀ ਲੰਘਾ ਤੇ, ਠੀਕ ਹੈ ਜੀ। ਫਿਰ ਅਸੀਂ ਕਿਹਾ ਚੱਲ ਸਰਕਾਰ ਵੀ ਕੋਈ ਚੰਗੀ ਆ, ਇੱਕ ਇਸੇ ਤਰੀਕੇ ਨਾਲ ਮਹਿਕਮੇ ਦੇ ਵਿੱਚ ਲੱਗੇ, ਕਿਤੇ ਨਾ ਕਿਤੇ ਡੇਲੀ ਬੇਸ ਆ ਗਏ, ਡੇਲੀ ਬੇਸ ਤੋਂ ਬਾਅਦ ਕੰਟਰੈਕਟ ਬੇਸ 'ਤੇ ਮਹਿਕਮੇ ਜਾਏਗਾ, ਹੌਲੀ ਹੌਲੀ ਕਿਤੇ ਪੱਕੇ ਹੋ ਜਾਵਾਂਗੇ, ਤਾਂ ਲੱਗੇ ਸੀਗੇ ਜੀ। ਕਿਉਂਕਿ ਹਰ ਇੱਕ ਬੰਦਾ ਡਿਪਲੋਮਾ ਹੋਲਡਰ ਆ, ਕੋਈ ਵੈਸੇ ਤਾਂ ਹੈ ਨਹੀਂ, ਹੈ ਨਾ ਜੀ। ਮਹਿਕਮੇ ਦਾ ਰੈਵਨਿਊ ਦੇ ਵਿੱਚ ਵੀ ਬਹੁਤ ਮਦਦ ਕੀਤੀ, ਇਹੋ ਜਿਹੀ ਗੱਲ ਨਹੀਂ ਮਦਦ ਨਹੀਂ ਕੀਤੀ ਜੀ।
ਇੱਕ ਤੁਸੀਂ ਰੀਡਿੰਗ ਲੈਂਦੇ ਹੋ, ਇੱਕ ਬਿੱਲ ਵੰਡਦੇ ਹੋ, ਦੋ ਹੀ ਕੰਮ ਹੈ ਜਾਂ ਹੋਰ ਵੀ ਕੰਮ ਹੈ?
ਨਹੀਂ, ਇਹ ਕੰਮ ਹੀ ਹੈ, ਬਿੱਲ ਬਣਾ ਕੇ ਤੇ ਰੀਡਿੰਗ ਵੰਡਣਾ ਜੀ। ਹੋਰ ਸਾਡਾ ਕੋਈ ਹਾਂਜੀ, ਸਾਰਾ ਮੈਂ ਉਹੀ ਕੰਮ ਰਹਿ ਜਾਂਦਾ, ਹੈ ਨਾ ਜੀ।
ਰੀਡਿੰਗ ਲੈਣਾ ਔਰ ਬਿੱਲ ਵੰਡਣਾ। ਇੱਕ ਇੱਕ ਲਾਈਨਮੈਨ ਦੇ ਕੋਲੇ ਕਿੰਨੇ ਕੁ ਕਨੈਕਸ਼ਨ ਆਉਂਦੇ ਆ, ਕਿੰਨੇ ਕੁ ਘਰ ਆਉਂਦੇ ਆ ਵੀ ਜਿਨ੍ਹਾਂ 'ਚ ਜਾ ਕੇ ਉਹਨੇ ਬਿੱਲ ਵੰਡਣੇ ਆ ਤੇ?
ਅਸੀਂ ਮੀਟਰ ਰੀਡਰ ਨੇ, ਸਪੋਰਟ ਬਿਲਿੰਗ ਅਸਿਸਟੈਂਟ ਆ, ਜਾਣੀ ਪੋਸਟ ਦਾ ਨਹੀਂ, ਲਾਈਨਮੈਨ ਨਹੀਂ ਸਰ। ਤੇ ਸਾਡੇ ਜਾਣੀ ਕਿ ਇੱਕ ਬੰਦੇ ਨੇ ਡੇਲੀ ਦੇ ਵਿੱਚ 200 ਤੋਂ 250 ਕੱਢਣਾ ਹੁੰਦਾ ਜੀ।
ਹਾਂ।
ਬਿਜਲੀ ਬੋਰਡ ਦੇ ਵਿੱਚ ਜਿਹੜੇ ਮੀਟਰ ਰੀਡਰ ਪਿਛਲੇ 10-15 ਸਾਲਾਂ ਤੋਂ ਰੱਖੇ ਹੋਏ ਨੇ, ਬੜੇ ਟੋਕਰੇ ਟੋਕਰੇ ਉਹਨਾਂ ਦੇ ਕਿਤਾਬਾਂ ਦੇ ਪੜ੍ਹ ਕੇ, ਕਿਸੇ ਦਾ ਡਿਗਰੀ ਕੀਤੀ ਹੋਈ ਹੈ, ਕਿਸੇ ਦਾ ਡਿਪਲੋਮਾ ਕੀਤਾ ਹੋਇਆ, ਉਹਨਾਂ ਨੂੰ ਨਿਗੂਣੀਆਂ ਤਨਖਾਹਾਂ ਤੇ ਜਦੋਂ ਬਾਦਲ ਸਰਕਾਰ ਬਣੀ ਸੀ ਉਦੋਂ ਰੱਖਿਆ ਗਿਆ ਸੀ। 6-6 ਹਜ਼ਾਰ ਦੇ ਉੱਤੇ ਇਹ ਨੌਜਵਾਨ ਕੰਮ ਕਰ ਰਹੇ ਆ ਔਰ 6000 ਦਾ ਤਾਂ ਤੇਲ ਹੀ ਲੱਗ ਜਾਂਦਾ। ਸੋ ਬਾਦਲ ਸਰਕਾਰ ਜਾਂਦਿਆਂ ਸਮੇਂ ਇੱਕ ਡਰਾਮਾ ਜਿਹਾ ਕਰ ਗਈ ਸੀ ਵੀ ਇਹਨਾਂ ਨੂੰ ਅਸੀਂ ਪੱਕੇ ਕਰਾਂਗੇ, ਐਲਾਨ ਵੀ ਕਰ ਗਈ ਸੀ, ਲੇਕਿਨ ਪੱਕੇ ਕੀਤਾ ਨਹੀਂ। ਉਸ ਤੋਂ ਬਾਅਦ ਕਾਂਗਰਸ ਸਰਕਾਰ ਨੇ ਵੀ ਇਸ ਲੁੱਟ ਨੂੰ ਇਸੇ ਤਰ੍ਹਾਂ ਹੀ ਜਾਰੀ ਰੱਖਿਆ ਔਰ 6-6 ਹਜ਼ਾਰ ਤੇ ਇਹਨਾਂ ਦਾ ਬੱਚਿਆਂ ਨੂੰ ਉਸੇ ਤਰੀਕੇ ਨਾਲ ਇਹਨਾਂ ਦੀ ਲੁੱਟ ਹੋ ਰਹੀ ਹੈ। ਹੁਣ ਸਿਤਮ ਜ਼ਰੀਫੀ ਇਹ ਹੈ ਕਿ ਪਰ ਰੀਡਿੰਗ, ਹਰੇਕ ਰੀਡਿੰਗ ਦੇ ਮਗਰ 10 ਰੁਪਏ ਤੋਂ ਉੱਤੇ ਦੋ ਕੰਪਨੀਆਂ ਨੇ, ਫਲੂਇਡ ਗ੍ਰਿਡ ਤੇ ਸਟਰਲਿੰਗ, ਜਿਨ੍ਹਾਂ ਨੂੰ ਠੇਕਾ ਦਿੱਤਾ ਹੋਇਆ ਪੰਜਾਬ ਸਰਕਾਰ ਨੇ, ਇੱਕ ਰੀਡਿੰਗ ਮਗਰ 10 ਰੁਪਏ ਕੰਪਨੀ ਦਿੱਤੇ ਜਾਂਦੇ ਨੇ। ਕੰਪਨੀ ਅਗਾਂਹ ਇਹਨਾਂ ਨੂੰ ਲਗਭਗ 2.75 ਰੁਪਏ ਇਹਨਾਂ ਨੂੰ ਦਿੰਦੇ ਆ। ਉਹ ਵੀ ਕਿਸੇ ਨੂੰ ਦਿੰਦੇ, ਕਿਸੇ ਨੂੰ ਨਹੀਂ ਦਿੰਦੇ। ਕਈਆਂ ਤਾਂ ਸਾਲ ਸਾਲ ਹੋ ਗਏ ਤਨਖਾਹ ਹੀ ਨਹੀਂ ਦਿੱਤੀ ਇਹਨਾਂ ਕੰਪਨੀਆਂ ਨੇ। ਔਰ ਇੱਕ ਕੋਸਾਈਨ ਨਾਂ ਦੀ ਕੰਪਨੀ ਸੀ, ਉਹ ਇਹਨਾਂ ਦੀ 5 ਮਹੀਨਿਆਂ ਦੀ ਤਨਖਾਹ ਹੀ ਲੈ ਕੇ ਭੱਜ ਗਈ। 15-15 ਹਜ਼ਾਰ ਰੁਪਇਆ ਇਹਨਾਂ ਕੋਲੋਂ ਡਿਪੋਜ਼ਿਟ ਕਰਵਾਇਆ, ਸਿਕਿਉਰਿਟੀ ਡਿਪੋਜ਼ਿਟ, ਉਹ ਲੈ ਕੇ ਭੱਜ ਗਈ। ਕੋਈ ਕਾਰਵਾਈ ਨਹੀਂ। ਇੱਥੇ ਜੇ ਕਿਤੇ ਕਿਸੇ ਦੇ ਚਲਾਨ ਦੀ 2 ਦਿਨ ਡੇਟ ਲੰਘ ਜੇ ਤੇ ਫੜ ਕੇ ਅੰਦਰ ਦੇ ਦਿੰਦੇ।
ਇਹਨਾਂ ਸਾਡੇ ਨੌਜਵਾਨਾਂ ਨਾਲ, ਪੜ੍ਹੇ ਲਿਖੇ ਨੌਜਵਾਨਾਂ ਨਾਲ ਐਡਾ ਧੱਕਾ ਹੋ ਰਿਹਾ ਹੈ, ਨਾ ਕੋਈ ਕੈਪਟਨ ਬੋਲਿਆ, ਨਾ ਸਿੱਧੂ ਬੋਲਿਆ, ਨਾ ਚੰਨੀ ਬੋਲਿਆ। ਜੇ ਉਹ ਬੋਲਿਆ ਤਾਂ ਕੋਈ ਕਿਸੇ ਨੇ ਕੁੰਡਾ ਨਹੀਂ ਖੋਲਿਆ। ਜਿਹੜੇ ਚਾਲੇ ਬਾਦਲ ਵੇਲੇ ਸੀ, ਉਹੀ ਚਾਲੇ ਰਹੇ ਨੇ ਇਹਨਾਂ ਦੇ। ਮੈਂ ਕੁਲਤਾਰ ਸਿੰਘ ਸੰਧਵਾਂ, ਵਿਧਾਇਕ ਕੋਟਕਪੂਰਾ, ਇਹਨਾਂ ਨੌਜਵਾਨਾਂ ਨਾਲ ਵਾਅਦਾ ਕਰਦਾ, ਗੁਰੂ ਮਿਹਰ ਕਰੇਗਾ, ਤੁਹਾਡੇ ਰਾਹੀਂ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣਨ ਵਾਲੀ ਹੈ। ਸਰਕਾਰ ਬਣਦਿਆਂ ਸਾਰ ਤੁਹਾਡੇ ਨਾਲ ਇਹ ਜਿਹੜੀ ਹੁੰਦੀ ਬੇਇਨਸਾਫੀ, ਇਹਦਾ ਹੱਲ ਕਰਾਂਗੇ। ਸਿੱਧਾ ਤੁਹਾਨੂੰ ਸਰਕਾਰੀ ਮੁਲਾਜ਼ਮ ਬਣਾ ਕੇ ਇਹ ਕੰਪਨੀਆਂ ਦੀ ਜਿਹੜੀ ਵਿੱਚ ਹੁੰਦੀ ਲੁੱਟ ਹੈ, ਇਹਨੂੰ ਬੰਦ ਕਰਾਂਗੇ। ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਸਾਥੀਓ, ਸਾਥ ਦਿਓ, ਇੱਕ ਇਮਾਨਦਾਰ ਪਾਰਟੀ ਲੈ ਕੇ ਆਓ। ਅਰਵਿੰਦ ਕੇਜਰੀਵਾਲ ਨੇ ਜੋ ਕਿਹਾ ਦਿੱਲੀ 'ਚ ਕੀਤਾ ਔਰ ਜੋ ਕਿਹਾ ਪੰਜਾਬ ਦੇ ਵਿੱਚ ਉਹ ਕਰਾਂਗੇ। ਤੁਹਾਡਾ ਸਾਥ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।